ਸਥਾਨਕ ਨਗਰ ਕੌਂਸਲਰ ਵੱਲੋਂ ਆਰਜ਼ੀ ਨਜਾਇਜ਼ ਕਬਜ਼ਿਆਂ ਤੇ ਬਾਜ਼ਾਰਾਂ ਵਿੱਚ ਕਾਰਵਾਈ ਕਰਦੇ ਹੋਏ ਪੁਲਿਸ ਫੋਰਸ ਤੇ ਨਗਰ ਕੌਂਸਲਰ ਦੇ ਸਫਾਈ ਸਟਾਫ ਅਤੇ ਸਮੂਹ ਦਫ਼ਤਰੀ ਮਾਮਲੇ ਸਮੇਤ ਕਾਰਵਾਈ ਕਰਦੇ ਹੋਏ ਦੁਕਾਨਾਂ ਤੋਂ ਬਾਹਰ ਸੜਕਾਂ ਤੇ ਫੁੱਟਪਾਥਾਂ ਤੇ ਪਏ ਸਮਾਨ ਨੂੰ ਚੁੱਕਿਆ ਗਿਆ ਤੇ ਨਗਰ ਕੌਂਸਲਰ ਦੇ ਵਿਹੜੇ ਵਿੱਚ ਰੱਖਿਆ ਗਿਆ।
ਅੱਜ ਨਗਰ ਕੌਂਸਲ ਬਰੇਟਾ ਵੱਲੋਂ ਬਰੇ- ਅ, ਮੰਡੀ ਵਿੱਚ ਨਜਾਇਜ਼ ਜਿਹੜੀਆਂ ਜਗ੍ਹਾਵਾਂ ਤੇ ਲੋਕਾਂ ਵੱਲੋਂ ਆਪਦਾ ਸਮਾਨ ਧਰ ਕੇ ਕਬਜ਼ੇ ਕੀਤੇ ਹੈ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅੱਜ ਜਿਹੜੀ ਜੀ ਤੁਸੀਂ ਅ, ਮੁਹਿੰਮ ਵਿੱਢੀ ਹੈ, ਜਿਹੜਾ ਨਜਾਇਜ਼ ਕਬਜ਼ੇ ਕਰ ਰੱਖੇ ਲੋਕਾਂ ਨੇ ਸਮਾਨ ਧਰ ਕੇ, ਕੀ ਕਾਰਵਾਈ ਹੋਊਗੀ ਅੱਜ ਜਿਹੜਾ ਤੁਸੀਂ ਸਮਾਨ ਚੁੱਕ ਰਹੇ ਹੋ?
ਅੱਜ ਸਾਨੂੰ ਪਬ- ਆਮ ਪਬਲਿਕ ਵੱਲੋਂ ਵੀ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਵਾਰ-ਵਾਰ ਅ, ਆ ਰਹੇ ਸੀ ਲੈਟਰ ਵੀ ਤੇ ਪਬਲਿਕ ਵੱਲੋਂ ਵੀ ਕੰਪਲੇਂਟਸ ਆ ਰਹੀਆਂ ਸੀ ਵੀ ਜਿਹੜੇ ਮੇਨ ਬਾਜ਼ਾਰ ਹੈਗੇ ਆ, ਉਹਦੇ ਵਿੱਚ ਕਾਫੀ ਆ ਪਬਲਿਕ ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਕੀਤੀ ਹੋਈ ਹੈ ਤੇ ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਰਹੀ ਹੈ। ਉਹਨੂੰ ਮੁੱਖ ਰੱਖਦੇ ਹੋਏ ਅੱਜ ਸਾਡੀ ਸਾਰੀ ਦਫ਼ਤਰੀ ਸਟਾਫ ਦੀ ਟੀਮ ਵੱਲੋਂ ਤੇ ਸਾਡੇ ਸਫਾਈ ਕਰਮਚਾਰੀਆਂ ਵੱਲੋਂ ਇੱਕ ਐਂਟੀ ਇਨਕਰੋਚਮੈਂਟ ਡਰਾਈਵ ਚਲਾਈ ਜਾ ਰਹੀ ਹੈ, ਜਿਹੜੀ ਅ, ਆਉਣ ਵਾਲੇ ਦਿਨਾਂ 'ਚ ਵੀ ਚਾਲੂ ਰਹੂਗੀ। ਤੇ ਇਹੀ ਸੀ, ਅੱਜ ਮੇਨ ਬਾਜ਼ਾਰ 'ਚ ਕਾਫੀ ਅਸੀਂ ਜੋ ਲੋਕਾਂ ਨੇ ਸਮਾਨ ਬਾਹਰ ਰੱਖਿਆ ਹੋਇਆ ਸੀਗਾ ਪਰਮਾਨੈਂਟਲੀ, ਉਹ ਮੂਵ ਕਰਵਾਇਆ।
ਜਿਹੜਾ ਅੱਜ ਤੁਸੀਂ ਸਮਾਨ ਜ਼ਬਤ ਕੀਤਾ ਹੈ, ਉਹਨਾਂ ਉੱਪਰ ਜਿਹੜੀ ਕੀ ਜੁਰਮਾਨਾ ਕੀਤਾ ਜਾਏਗਾ?
ਉਹਨਾਂ ਤੇ ਫਾਈਨ ਕਰਕੇ ਜੋ ਵੀ ਬਣਦਾ ਫਾਈਨ ਹੋਊਗਾ, ਫਾਈਨ ਲੈ ਕੇ ਉਸ ਤੋਂ ਬਾਅਦ ਦਿੱਤੇ ਜਾਣਗੇ।
ਠੀਕ ਹੈ ਜੀ।